ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਸੂਹੀ ਸ਼ੰਤ ਮਹੱਲਾ ਪਹਿਲਾ ਘਰ ਚੌਥਾ। ਜਿਨ ਕੀਆ ਤਿਨ ਦੇਖਿਆ।
ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸਾਧ ਸੰਗਤ ਜੀ, ਸਿੱਖਾਂ ਨੂੰ ਪ੍ਰਸ਼ਨ ਮਹਾਰਾਜ ਅੱਗੇ ਕੀਤੇ ਹੈ ਤੇ ਜਗਤ ਨੂੰ ਮਹਾਰਾਜ ਵੇਖਦਾ ਕੌਣ ਹੈ ਤੇ ਕਰਦਾ ਕੌਣ ਹੈ? ਤਾਂ ਸੁਣ ਕੇ ਗੁਰੂ ਸਾਹਿਬ ਜੀ ਉੱਤਰ ਦਿੰਦੇ ਹਨ, ਹੇ ਗੁਰਸਿੱਖੋ ਸੁਣੋ। ਸੂਹੀ ਛੰਤ ਉਚਾਰਦੇ ਹੋਏ ਮਹਾਰਾਜ ਚੌਥੇ ਪੰਜਵੇਂ ਪਹਿਲੇ ਪਾਤਸ਼ਾਹ ਚੌਥੇ ਘਰ ਸਰਦਾਰ ਵਿੱਚ
ਜਿਨ ਕੀਆ ਤਿਨ ਦੇਖਿਆ।
ਜਿਸ ਵਾਹਿਗੁਰੂ ਨੂੰ ਭਾਈ ਜਗ ਤੇ ਪੈਦਾ ਕੀਤਾ ਹੈ, ਉਸ ਨੂੰ ਦੇਖਿਆ ਪਾਲਣਾ ਕੀਤਾ ਹੈ, ਉਸ ਨੂੰ ਦੇਖਿਆ ਪ੍ਰਕਾਸ਼ਨਾ ਕੀਤਾ ਹੈ।
ਜਗ ਧੰਦੜੈ ਲਾਇਆ।
ਸਾਰੇ ਜਗਤ ਨੂੰ ਜੈਸੀ ਜੈਸੀ ਵਾਸਨਾ ਸੀ, ਰਾਜਸੀ ਪੁਰਖਾਂ ਨੂੰ ਉਦਮ ਦੇ ਧੰਦਿਆਂ 'ਚ ਲਾ ਦਿੱਤਾ, ਤਾਮਸੀ ਪੁਰਖਾਂ ਨੂੰ ਆਲਸ ਦੇ ਧੰਦਿਆਂ 'ਚ ਲਾ ਦਿੱਤਾ, ਸਾਤਵਿਕੀ ਪੁਰਖਾਂ ਨੂੰ ਨਿਰਮਾਈ ਦੇ ਧੰਦਿਆਂ 'ਚ ਲਾ ਦਿੱਤਾ ਹੈ। ਇਸ ਪ੍ਰਕਾਰ ਜਗਤ ਨੂੰ ਵਾਸਨਾ ਅਨੁਸਾਰ ਤਿੰਨਾਂ ਗੁਣਾਂ ਦੇ ਸੁਭਾਵਾਂ ਵਾਲੇ ਜਾਣ ਕੇ ਵੱਖੋ ਵੱਖ ਧੰਦਿਆਂ ਵਿੱਚ ਲਾ ਦਿੱਤਾ ਹੈ।
ਦਾਨ ਤੇਰੈ ਘਟ ਚਾਨਣਾ।
ਅਤੇ ਜਿਨ ਕੀਆ, ਜਿਨ੍ਹਾਂ ਨੇ ਕੁਛ ਅਭਿਆਸ ਕੀਤਾ ਹੈ, ਉਹਨਾਂ ਨੇ ਆਪਣੇ ਸਰੂਪ ਨੂੰ ਵੇਖਿਆ ਹੈ।
ਜਗ ਧੰਦੜੈ ਲਾਇਆ।
ਇਹ ਸਾਰਾ ਜਗਤ ਤਿੰਨਾਂ ਗੁਣਾਂ ਦੇ ਧੰਦਿਆਂ 'ਚ ਲਾਇਆ ਹੋਇਆ ਹੈ।
ਦਾਨ ਤੇਰੈ ਘਟ ਚਾਨਣਾ।
ਜਿਨ੍ਹਾਂ ਨੂੰ ਮਹਾਰਾਜ ਗੁਰਾਂ ਦੁਆਰਾ ਤੇਰੇ ਸਰੂਪ ਦਾ ਗਿਆਨ ਰੂਪੀ ਦਾਨ ਪ੍ਰਾਪਤ ਹੋਇਆ ਹੈ, ਉਹਨਾਂ ਦੇ ਘਟਾਂ ਕਰਨ ਦੇ ਅੰਦਰ ਚਾਨਣ ਗਿਆਨ ਹੋਇਆ ਹੈ।
ਤਨ ਚੰਦ ਦੀਪਾਇਆ।
ਉਹਨਾਂ ਦੇ ਤਨ ਸਰੀਰ ਦੇ ਅੰਦਰ ਜਿਵੇਂ ਚੰਦਰਮਾ ਚੜ੍ਹ ਜਾਂਦਾ ਹੈ, ਇਸ ਪ੍ਰਕਾਰ ਪ੍ਰਕਾਸ਼ ਹੋਇਆ ਹੁੰਦਾ ਹੈ। ਤਨ ਚੰਦ ਦੀਪਾਇਆ, ਤਨ ਸੂਖਮ ਮਨ ਦੇ ਅੰਦਰ ਵਰਾਗ ਰੂਪੀ ਚੰਦਰਮਾ ਦੀਪਾਇਆ ਪ੍ਰਕਾਸ਼ ਆਇਆ ਹੈ। ਤਨ ਚੰਦ ਦੀਪਾਇਆ, ਤਨ ਅੰਦਰ ਉਹਨਾਂ ਦੇ ਤਨ ਹੇ ਪਿਆਰੇ ਚੰਦਰਮਾ ਦੀ ਨਿਆਈ ਸਤੋਮੈ ਬਿਰਤੀ ਦਾ ਜਿਹੜਾ ਪ੍ਰਕਾਸ਼ ਹੈ ਨਾ, ਸਾਰੇ ਅੰਦਰ ਜੋਤੀ ਸਰੂਪੀ ਪ੍ਰਕਾਸ਼ ਆਉਣਾ, ਇਹ ਚੰਦਰਮਾ ਦੀ ਨਿਆਈ ਜਤਰ ਜਤਰ ਮਨੋ ਜਾਤੀ ਤਤਰ ਬ੍ਰਹਮ ਦ੍ਰਿਸ਼ਟਾਤੀ, ਇਸ ਪ੍ਰਕਾਰ ਸਤੋਮੈ ਬਿਰਤੀ ਵਿੱਚ ਚੰਦਰਮਾ ਗਿਆਨ ਪ੍ਰਕਾਸ਼ ਆਇਆ ਹੈ, ਪਰਮੇਸ਼ਰ ਦਾ ਪਰੋਖ ਗਿਆਨ।
ਚੰਦੂ ਦੀਪਾਇਆ ਦਾਨ ਹਰ ਕੈ।
ਇਹ ਹਰੀ ਤੇਰੇ ਨਾਮ ਦੇ ਦਾਨ ਕਰਕੇ, ਗੁਰਾਂ ਦੇ ਬ੍ਰਹਮ ਗਿਆਨ ਰੂਪੀ ਦਾਨ ਕਰਕੇ ਅਪਰੋਖ ਰੂਪੀ ਚੰਦਰਮਾ ਫੇਰ ਪਰੋਖ ਗਿਆਨ ਤੋਂ ਮਗਰੋਂ ਦੀਪਾਇਆ ਪ੍ਰਕਾਸ਼ ਆਇਆ।
ਦੁਖ ਅੰਧੇਰਾ ਉਠ ਗਿਆ।
ਉਸ ਕਰਕੇ ਜੰਮਣ ਮਰਨ ਦਾ ਦੁੱਖ, ਅਗਿਆਨ ਦਾ ਅੰਧੇਰਾ, ਇਹ ਸਾਰਾ ਉੱਠ ਕੇ ਚਲਿਆ ਗਿਆ ਉਹ ਸਿਰ ਦੇ ਵਿੱਚੋਂ।
ਗੁਣ ਜੰਝ ਲਾੜੇ ਨਾਲ ਸੋਹੈ।
ਇਹ ਅੰਤਰਜਾਮੀ ਆਪਦੇ ਜਿਹੜੇ ਗੁਣ ਇਹ ਜੰਝ ਹੈ ਤੁਹਾਡੀ, ਤੁਸੀਂ ਮਹਾਰਾਜ ਆਪ ਲਾੜੇ ਬਣੇ ਹੋਏ ਹੋ। ਆਪਦੇ ਨਾਲ ਜਿਹੜੇ ਗੁਣ ਪਤਿਤ ਪਾਵਨ ਦੀਨ ਦਿਆਲ ਤਾਰਕ, ਇਹ ਗੁਣ ਜੰਝ ਸੋਹ ਰਹੀ ਹੈ ਇਹ ਲਾੜਾ ਪਰਮੇਸ਼ਰ।
ਪਰਖ ਮੋਹਣੀਐ ਲਿਆ।
ਜਿਹੜੀਆਂ ਮੋਹਣੀਆਂ ਇਸਤਰੀਆਂ ਹੁੰਦੀਆਂ ਪਰਖ ਲੈਂਦੀਆਂ ਵੀ ਆਹ ਲਾੜਾ ਤੇ ਆਹ ਜੰਝ ਹੈ। ਇਸੇ ਪ੍ਰਕਾਰ ਮੋਹਣੀਆਂ ਕੌਣ ਹੈ? ਸੰਤ ਮਹਾਤਮਾ ਜੋ ਤੱਤ ਵੇਤੇ ਹੈ, ਬ੍ਰਹਮ ਗਿਆਨੀ।
ਬ੍ਰਹਮਾਕਾਰ ਬਿਰਤੀ ਵਾਲੀਆਂ ਸਖੀਆਂ ਨੇ ਪਰਖ ਲਿਆ ਤੇਰੇ ਸਰੂਪ ਨੂੰ ਕਿ ਆਹ ਤਾਂ ਗੁਣ ਹੈ ਪਰਮੇਸ਼ਰ ਦੇ ਧਾਰਨ ਕੀਤੇ ਹੋਏ, ਤੇ ਇਹ ਉਹਦੇ ਚ ਮਾਇਆ ਕਰਕੇ ਕਲਪੇ ਹੋਏ ਗੁਣ ਸਾਰੇ ਹਨ, ਤੇ ਇਹ ਉਹਦਾ ਸਰੂਪ ਹੈ ਸਤ ਸਰੂਪ। ਇਹ ਮੋਹਣੀਆਂ ਸੰਤਾਂ ਨੂੰ ਪਰਖ ਲਿਆ ਹੈ, ਨਿਸ਼ਚੈ ਕਰ ਲਿਆ ਹੈ।
ਵਿਵਾਹੁ ਹੋਆ ਸੋਭ ਸੇਤੀ,
ਵਿਵਾਹ ਵੀ ਨਾ ਪੂਰਬ ਦਾ, ਵਾਹ ਨਾ ਪ੍ਰਾਪਤੀ ਦਾ। ਗੁਰਾਂ ਦੁਆਰਾ ਪਹਿਲਾਂ ਜੋ ਪਰਮੇਸ਼ਰ ਦੇ ਸਰੂਪ ਦੀ ਸੁਖਿਆਤਤਾ ਹੋਣੀ ਹੈ, ਅਭੇਦਤਾ ਹੋਣੀ ਹੈ, ਇਹ ਵਿਵਾਹ ਹੋਇਆ ਸ਼ੋਭਾ ਦੇ ਸਹਿਤ।
ਪੰਚ ਸਬਦੀ ਆਇਆ।
ਇਹ ਪੰਜਾਂ ਸ਼ਬਦਾਂ ਦੇ ਨਾਲ ਆਇਆ। ਪੰਜ ਸ਼ਬਦ ਤਤੰਤੀ ਆਦਿ ਦਸਵੇਂ ਦੁਆਰ ਦੇ ਬਾਜੇ, ਤੇ ਪੰਜ ਸ਼ਬਦੀ ਆਇਆ ਪੰਜ ਸਤ ਸੰਤੋਖ ਬਾਜਿਆਂ ਦੇ ਨਾਲ। ਪੰਜ ਸੰਤ ਜਿਹੜੇ ਸ਼ਬਦ ਦੀ ਕਮਾਈ ਕਰਨ ਵਾਲੇ ਹੈ, ਤਤ ਬੇਟਿਆਂ ਨਾਲ ਮਿਲ ਕੇ ਆ ਕੇ ਸੁਖਿਆਤ ਹੋਇਆ ਹੈ। ਪੰਜ ਚੇਤਨ ਜੋ ਸ਼ਬਦੀ ਸੰਸਾਰ ਨੂੰ ਰਚਣ ਵਾਲਾ ਹੈ, ਉਹ ਆ ਕੇ ਸ਼ਬਦ ਬ੍ਰਹਮ ਹਿਰਦੇ ਚ ਆ ਕੇ ਸੁਖਿਆਤ ਹੋ ਗਿਆ ਹੈ।
ਜਿਨ ਕੀਆ ਤਿਨ ਦੇਖਿਆ,
ਇਹ ਭਾਈ ਜਿਨ੍ਹਾਂ ਨੇ ਕੋਈ ਅਭਿਆਸ ਕੀਤਾ, ਉਹਨੇ ਉਸੇ ਵਾਹਿਗੁਰੂ ਦੇ ਸਰੂਪ ਨੂੰ ਵੇਖਿਆ ਹੈ।
ਜਗ ਧੰਦੜੈ ਲਾਇਆ।
ਬਾਕੀ ਦਾ ਜੰਗ ਤਾਂ ਤ੍ਰਿਗੁਣ ਰੂਪ ਧੰਦਿਆਂ ਵਿੱਚ ਹੀ ਲਾਇਆ ਹੋਇਆ, ਜਾਣਦੇ ਹਨ ਗੁਰਮੁਖ।
ਹਉ ਬਲਿਹਾਰੀ ਸਾਜਨਾ,
ਅਸੀਂ ਉਹਨਾਂ ਮੋਹਣੀਆਂ ਸੱਜਣਾ ਸੰਤਾਂ ਤੋਂ ਬਲਿਹਾਰ ਜਾਂਦੇ ਹਾਂ, ਜਿਨ੍ਹਾਂ ਮਿੱਤਰਾਂ ਸੱਜਣਾ ਦੀਆਂ ਹੋਰ ਹੀ ਰੀਤਾਂ ਹਨਗੀਆਂ, ਉਹ ਵੈਰ ਕਰਨ ਵਾਲਿਆਂ ਦਾ ਵੀ ਭਲਾ ਹੀ ਲੋੜਦੇ ਰਹਿੰਦੇ ਹਨ, ਰਾਗ ਦ્વੈਸ਼ ਕਿਸੇ ਨਾਲ ਨਹੀਂ ਕਰਦੇ, ਮਿੱਤਰ ਸੱਤਰ ਏਕਤਾ ਵਾਲੀ ਦ੍ਰਿਸ਼ਟੀ ਰੱਖਦੇ ਹੈ।
ਮੀਤਾ ਅਵਰੀਤਾਂ।
ਇਸ ਪ੍ਰਕਾਰ ਅਵਰ ਹੋਰ ਹੀ ਰੀਤਾਂ ਹਨ, ਅਵਰ ਨੂੰ ਰੀਤਾਂ ਖਾਲੀ ਕਰ ਦਿੱਤਾ ਉਹਨਾਂ ਅੰਦਰੋਂ।
ਇਹੋ ਤਨ ਜਿਨ ਸਿਉ ਗਾਢਿਆ,
ਇਹ ਤਨ ਸੂਖਮ ਸਾਡਾ ਮਨ ਜਿਨ੍ਹਾਂ ਦੇ ਸੰਤਾਂ ਦੇ ਨਾਲ ਗਾਡਿਆ ਮਿਲਿਆ ਹੋਇਆ ਹੈ,
ਮਨ ਲੀਅੜਾ ਦੀਤਾ।
ਉਹਨਾਂ ਸੰਤਾਂ ਨੂੰ ਮਨ ਆਪਣਾ ਦੇ ਦਿੱਤਾ ਹੈ ਤੇ ਸਤਿਗੁਰਾਂ ਨੂੰ, ਤੇ ਉਹਨਾਂ ਦੇ ਪਾਸੋਂ ਗਿਆਨ ਲੈ ਲਿਆ ਹੈ।
ਲੀਆ ਤਾ ਦੀਆ ਮਾਨ ਜਿਨ ਸਿਉ,
ਜਿਨ੍ਹਾਂ ਸੰਤਾਂ ਨੂੰ ਮਨ ਦਿੱਤਾ ਹੈ ਤੇ ਮਨ ਮੰਨਣ ਗਿਆਨ ਲੈ ਲਿਆ ਹੈ ਉਹਨਾਂ ਦੇ ਪਾਸੋਂ।
ਸੇ ਸੱਜਣ ਸੇ ਸੱਜਣ ਕਿਉ ਵਿਸਰਹਿ।
ਕਿਉਂ ਉਹ ਸੱਜਣ ਸੰਤ ਭਗਤ ਮਹਾਰਾਜ ਦੇ ਪਿਆਰੇ ਸਾਨੂੰ ਕਿਉਂ ਭੁੱਲਣ? ਹਰ ਵਕਤ ਚੇਤੇ ਕਰਦੇ ਰਹੀਏ ਸਤਿਗੁਰਾਂ ਸੰਤਾਂ ਨੂੰ,
ਜਿਨ ਦਿਸ ਆਇਆ ਹੋਏ ਰਲੀਆਂ,
ਜਿਨ੍ਹਾਂ ਦੇ ਦ੍ਰਿਸ਼ਟੀ ਚ ਆਉਣ ਨਾਲ ਖੁਸ਼ੀਆਂ ਹੋ ਜਾਂਦੀਆਂ, ਜਿਸ ਤਰਫ ਆਉਣੇ ਕਰਕੇ ਵੀ ਬ੍ਰਹਮਾਕਾਰ ਬਿਰਤੀ ਹੋ ਜਾਂਦੀ, ਖੁਸ਼ੀਆਂ ਚੜ੍ਹ ਜਾਂਦੀਆਂ ਹਨ, ਰਲੀਆਂ ਖੁਸ਼ੀਆਂ।
ਹੋਏ ਜੀਅ ਸੇਤੀ ਗਹਿ ਰਹੈ।
ਉਹਨਾਂ ਪਿਆਰਿਆਂ ਨੂੰ ਹਿਰਦੇ ਦੇ ਨਾਲ ਗ੍ਰਹਿਣ ਕਰ ਰੱਖੀਏ, ਪਿਆਰ ਦੇ ਨਾਲ ਜੀ ਹਿਰਦੇ ਦੇ ਨਾਲ ਉਹਨਾਂ ਗੁਣਾਂ ਨੂੰ ਗ੍ਰਹਿਣ ਕਰ ਰੱਖੀਏ।
ਸਗਲ ਗੁਣ ਅਵਗਣ ਨਾ ਕੋਈ।
ਧੰਨ ਉਹ ਮਹਾਰਾਜ ਦੇ ਪਿਆਰੇ ਜਿਨ੍ਹਾਂ 'ਚ ਸਾਰੇ ਗੁਣ ਹੀ ਗੁਣ ਹਨ ਵਾਹਿਗੁਰੂ ਦੀ ਪ੍ਰਾਪਤੀ ਦੇ, ਔਗੁਣ ਕਾਮ ਕ੍ਰੋਧ ਦਾ ਕੋਈ ਵੀ ਹੈ ਨਹੀਂ ਜਿਨ੍ਹਾਂ ਵਿੱਚ।
ਹੋਹਿ ਨੀਤਾ ਨੀਤਾ।
ਉਹ ਨਿਤ ਨਿਤ ਮਹਾਰਾਜ ਦੇ ਪਿਆਰੇ ਨਿਤ ਅਵਤਾਰ ਸੰਤ ਹੋਣ, ਦੁਨੀਆ ਦੇ ਤਾਰਨ ਵਾਸਤੇ ਮਹਾਰਾਜ ਨੇ ਉਹਨਾਂ ਨੇ ਜੀਵਨ ਬਣਾਏ ਹੈ। ਹੋਏ ਨੀਤਾ ਨਿਤ ਰੂਪ ਨੂੰ ਪਛਾਣਨ ਵਾਲੇ, ਅਨਿਤ ਰੂਪ ਜਗਤ ਤੋਂ ਨਿਤ ਰੂਪ ਬ੍ਰਹਮ ਨੂੰ ਜਾਣਨ ਵਾਲੇ ਨਿਤ ਨਿਤ ਹੋਣ ਹਮੇਸ਼ਾ।
ਹਉ ਬਲਿਹਾਰੀ ਸਾਜਨਾ,
ਅਸੀਂ ਬਲਿਹਾਰ ਜਾਈਏ ਉਹਨਾਂ ਪਿਆਰਿਆਂ ਸੱਜਣਾ ਸੰਤਾਂ ਤੋਂ ਜਿਹੜੇ ਨਿੱਤਾਂ ਦੀਆਂ ਹੋਰ ਹੀ ਰੀਤਾਂ ਹੈ, ਅਵਰਨ ਦੀ ਰੀਤ ਤੋਂ ਹਟਾਉਣ ਵਾਲੇ, ਖਾਲੀ ਰੱਖਣ ਵਾਲੇ।
ਨੀਤਾ ਅਵਰੀਤਾ। ਗੁਣਾ ਕਾ ਹੋਵੈ ਵਾਸਲਾ,
ਇਹ ਪਿਆਰਿਆ, ਜੇ ਤੇਰੇ ਪਾਸ ਵੀ ਸਰਧਾ ਰੂਪੀ ਗੁਣਾਂ ਦਾ ਵਾਸਲਾ ਡੱਬਾ ਹੋਵੇ ਤੇਰੇ ਕੋਲੇ, ਵਾਸ਼ਨਾ ਜੀ ਚੋਂ ਲਈਏ ਡੱਬੇ ਵਿੱਚੋਂ ਨਾਪਾ, ਜਿਵੇਂ ਕਸਤੂਰੀ ਦਾ ਨਾਪਾ ਹੁੰਦਾ ਹਰਨ ਦੀ ਨਾਭੀ ਵਿੱਚ, ਇਉਂ ਗੁਣਾਂ ਦਾ ਜੇ ਕੋਲੇ ਡੱਬਾ ਹੋਵੇ ਤੇਰੇ,
ਕੱਢ ਵਾਸ ਲਈਜੈ।
ਉਹਨਾਂ ਗੁਣਾਂ ਨੂੰ ਹਿਰਦੇ ਚੋਂ ਕੱਢ ਕੇ ਰਸਨਾ ਦੁਆਰਾ ਪ੍ਰਗਟ ਕਰਕੇ ਵਾਸ਼ਨਾ ਭਗਤੀ ਰੂਪੀ ਖੁਸ਼ਬੂ ਲੈਣੀ ਚਾਹੀਦੀ ਹੈ, ਲੁਕੋ ਕੇ ਨਹੀਂ ਰੱਖਣੇ ਚਾਹੀਦੇ ਗੁਣ।
ਜੇ ਗੁਣ ਹੋਵਨ ਸਾਜਣਾ,
ਇਹ ਸੱਜਣਾ, ਜੇ ਗੁਣ ਸਤ ਸੰਤੋਖ ਦਇਆ ਧਰਮ ਗਿਆਨ ਆਦਿ ਗੁਣ ਹੋਣ ਤਾਂ ਸੱਜਣ ਸੰਤਾਂ ਨਾਲ ਮਿਲ ਕਰਕੇ ਉਹਨਾਂ ਤੋਂ ਗਿਆਨ ਦੀ ਪ੍ਰਾਪਤੀ ਕਰੀਏ, ਇਸ ਪ੍ਰਕਾਰ ਸਾਂਝ ਕਰਨਾ ਕਰੀਏ।
ਮਿਲ ਸਾਂਝ ਕਰੀਜੈ। ਸਾਂਝ ਕਰੀਜੈ ਗੁਣਹਿ ਕੇਰੀ,
ਸਤ ਸੰਤੋਖ ਦਇਆ ਧਰਮ ਵਿਚਾਰ ਆਦਿ ਗੁਣਾਂ ਦੀ ਸਾਂਝ ਕਰੀਏ, ਉਹਨਾਂ ਦੇ ਨਾਲ ਗਿਆਨ ਆਦਿ ਪ੍ਰਾਪਤ ਕਰੀਏ ਉਹਨਾਂ ਨਾਲ ਮਿਲ ਕੇ।
ਛੋੜ ਅਵਗਣ ਚੱਲੀਐ।
ਜਿਹੜੇ ਔਗਣਾਂ ਨੂੰ ਛੱਡ ਕੇ ਇੱਥੇ ਦੁਨੀਆ 'ਚ ਚੱਲੀਏ, ਨਾਲ ਨਾ ਲਿਜਾਈਏ ਪਰਲੋਕ ਵਾਸਤੇ, ਜਿਸ ਕਰਕੇ ਗਲ 'ਚ ਜੰਜੀਰ ਪੈਣ। ਔਗਣਾਂ ਨੂੰ ਛੱਡ ਕੇ ਚੱਲਣਾ ਚਾਹੀਦਾ, ਐਸਾ ਜੀਵਨ ਬਣਾਉਣਾ ਚਾਹੀਦਾ ਹੈ।
ਪਹਿਰੇ ਪਟੰਬਰ ਕਰ ਆਡੰਬਰ,
ਅਤੇ ਪਹਿਰੇ ਪਟੰਬਰ ਪਸ਼ਮੀਨੇ, ਜਿਵੇਂ ਜਾਨੀ ਬਸਤਰ ਪਹਿਰਦੇ ਆ ਪੱਟ ਦੇ ਰੇਸ਼ਮ ਆਦਿਕਾਂ ਦੇ ਅਡੰਬਰ ਉਦਮ ਕਰਕੇ, ਇਸੇ ਪ੍ਰਕਾਰ ਪ੍ਰੇਮ ਰੂਪੀ ਗਿਆਨ ਰੂਪੀ ਪਟੰਬਰ ਪਸ਼ਮੀਨੇ ਦਾ ਬਸਤਰ ਪਹਿਰੇ, ਪੱਟ ਦਾ ਪ੍ਰੇਮ ਦਾ ਬਸਤਰ ਪ੍ਰੇਮ ਪਟੋਲਾ ਤੈਸ ਦਿੱਤਾ, ਤੇ ਗਿਆਨ ਰੂਪੀ ਪਸ਼ਮੀਨੇ ਦਾ ਬਸਤਰ ਪਹਿਰਨਾ ਕਰੀਏ।
ਕਰ ਆਡੰਬਰ।
ਕਰ ਉਦਮ ਕਰੀਏ ਗਿਆਨ ਦੀ ਸਰੂਪ ਦੀ ਪ੍ਰੇਮ ਦੀ ਪ੍ਰਾਪਤੀ ਵਾਸਤੇ, ਐਸੀ ਬਣਾਵਟ ਬਣਾਈਏ ਸਾਧਨਾ ਦੀ।
ਆਪਣਾ ਪਿੜ ਮੱਲੀਐ।
ਆਪਣਾ ਪਿੜ ਕੌਣ ਸਰੂਪ ਰੂਪੀ ਪਿੜ, ਉਸ ਨੂੰ ਮੱਲੀਏ, ਮੱਲ ਲੈਣਾ ਚਾਹੀਦਾ। ਪਹਿਲਵਾਨ ਜਿਹੜੇ ਹੁੰਦੇ ਹੈ, ਜਿਵੇਂ ਅਖਾੜੇ ਨੂੰ ਆਪਣੇ ਪਿੜ ਨੂੰ ਮੱਲ ਕੇ ਆਪਣੀ ਜਿੱਤ ਪ੍ਰਾਪਤ ਕਰਦੇ ਹੈ, ਇਹ ਮਨੁੱਖਾ ਜਨਮ ਇੱਕ ਆਪਾਂ ਨੂੰ ਪਿੜ ਮਿਲਿਆ ਹੋਇਆ ਹੈ, ਪਹਿਲਵਾਨ ਦੀ ਕੁਸ਼ਤੀ ਦਾ ਥਾਂ ਹੈ। ਇਹ 'ਚ ਪਹਿਲਵਾਨ ਬਣ ਕੇ ਕਾਮ ਕ੍ਰੋਧ ਨੂੰ ਗਰਦਨੀ ਖੂਨ ਥੱਲੇ ਮਾਰੀਏ ਚਲਾ ਕੇ, ਸਤ ਸੰਤੋਖ ਦਇਆ ਧਰਮ ਆਦਿ ਗੁਣਾਂ ਦੇ ਮੱਲ ਪਹਿਲਵਾਨ ਬਣ ਕੇ ਉਹਨਾਂ ਦੀ ਜਿੱਤ ਕਰਾਈਏ, ਅਗਿਆਨ ਦੀ ਨਿਵਰਤੀ ਕਰੀਏ, ਗਿਆਨ ਦੀ ਪ੍ਰਾਪਤੀ ਕਰੀਏ। ਇਸ ਪ੍ਰਕਾਰ ਆਪਣਾ ਸਰੂਪ ਰੂਪੀ ਪਿੜ ਜੋ ਬਾਜੀ ਹੈ ਉਹਨੂੰ ਮੱਲਣਾ ਕਰੀਏ।
ਜਿੱਥੈ ਜਾਏ ਬਹੀਐ ਭਲਾ ਕਹੀਐ।
ਜਿੱਥੇ ਫਿਰ ਸਾਧ ਸੰਗਤ ਜਾ ਕੇ ਬੈਠੀਏ, ਉੱਥੇ ਕਿਸੇ ਦੇ ਭਲੇ ਕਰਨ ਵਾਲਾ ਬਚਨ ਬੋਲੀਏ, ਕਿਸੇ ਨੂੰ ਵਿਘਨ ਪਾਉਣ ਵਾਲਾ, ਕਿਸੇ ਦੇ ਦੁੱਖਦਾਇਕ ਵਾਕ ਨਹੀਂ ਬੋਲਣਾ ਚਾਹੀਦਾ। ਭਲਾਈ ਵਾਲਾ ਬਚਨ ਬੋਲੀਏ ਜਿੱਥੇ ਵੀ ਜਾ ਕੇ ਬੈਠੀਏ।
ਝੋਲ ਅੰਮ੍ਰਿਤ ਪੀਜੈ।
ਝੋਲ ਕਰਕੇ ਭਾਈ ਬੂਰ ਨੂੰ, ਜਿਵੇਂ ਪਾਣੀ ਤੇ ਬੂਰ ਆਇਆ ਹੁੰਦਾ ਹੈ, ਉਹਨੂੰ ਝੋਲਾ ਦੇ ਕੇ ਹੱਥ ਦੇ ਨਾਲ ਇਸ ਪ੍ਰਕਾਰ ਉਹ ਫਿਰ ਅੰਮ੍ਰਿਤ ਜਿਹੜਾ ਟਿਕਿਆ ਹੋਇਆ ਅੰਦਰੋਂ ਜਲ ਹੈ, ਉਸ ਨੂੰ ਪੀ ਲਈਦਾ। ਇਵੇਂ ਸਾਧ ਸੰਗਤ ਜੀ ਸਤਸੰਗਤ ਦੇ ਅੰਦਰ ਜਿਹੜੇ ਪਦਾਰਥ ਪ੍ਰਾਪਤ ਹੋਣੇ ਬੂਰ ਦੀ ਨਿਆਈ ਹੈ। ਇਹਨਾਂ ਨੂੰ ਵਿਚਾਰ ਰੂਪੀ ਹੱਥਾਂ ਨਾਲ ਝੋਲਾ ਦੇ ਕੇ ਅੰਮ੍ਰਿਤ ਜੋ ਪਰਮੇਸ਼ਰ ਦੇ ਨਾਮ ਦਾ ਆਨੰਦ ਹੈ ਉਹਨੂੰ ਪੀਣਾ ਚਾਹੀਦਾ। ਇਕੱਲੇ ਪਦਾਰਥਾਂ ਨੂੰ ਖਾ ਪੀ ਕੇ ਨਹੀਂ ਸੌਂ ਰਹਿਣਾ ਚਾਹੀਦਾ।
ਗੁਣਾ ਕਾ ਹੋਵੈ ਵਾਸਲਾ,
ਹੇ ਪਿਆਰਿਓ, ਇਸ ਪ੍ਰਕਾਰ ਜੇ ਕੋਈ ਤੁਹਾਡੇ ਕੋਲੇ ਗੁਣਾਂ ਦਾ ਵਾਸਨਾ ਲੈਣ ਵਾਲਾ ਡੱਬਾ ਹੋਵੇ ਖੁਸ਼ਬੂ ਰੂਪ,
ਕੱਢ ਵਾਸ ਲਈਜੈ।
ਉਹਨੂੰ ਕੱਢ ਜ਼ਬਾਨ ਦੁਆਰਾ ਪ੍ਰਗਟ ਕਰਕੇ ਹਿਰਦੇ ਚੋਂ ਪਰਮੇਸ਼ਰ ਦੀ ਭਗਤੀ ਨੂੰ ਵਾਸਨਾ ਲੈਣੀ ਚਾਹੀਦੀ ਹੈ।
ਆਪ ਕਰੇ ਕਿਸ ਆਖੀਐ,
ਹੇ ਪਿਆਰਿਓ, ਪਰਮੇਸ਼ਰ ਆਪ ਹੀ ਸਾਰੇ ਜਗਤ ਨੂੰ ਪੈਦਾ ਕਰਦਾ ਹੈ, ਉਸ ਤੋਂ ਬਿਨਾਂ ਕਿਹਨੂੰ ਜਾ ਕੇ ਆਖੀਏ?
ਹੋਰ ਕਰੇ ਨਾ ਕੋਈ।
ਹੋਰ ਕੋਈ ਕਰਨ ਕਾਰਨ ਸਮਰੱਥ ਨਹੀਂ ਹੈ। ਜਿਹੜਾ ਆਪਣੇ ਸਰੂਪ ਨੂੰ ਅਨੁਭਵ ਕਰਦਾ ਹੈ ਆਪ ਕਰੇ, ਉਹ ਆਪਣਾ ਆਪ ਸਰੂਪ ਹੀ ਸਾਰਿਆਂ 'ਚ ਅਨੁਭਵ ਕਰਦਾ ਹੈ। ਉਹ ਕਿਸ ਨੂੰ ਜਾ ਕੇ ਦੂਸਰੇ ਨੂੰ ਆਖੇ?
ਹੋਰ ਕਰੇ ਨਾ ਕੋਈ।
ਹੋਰ ਕੋਈ ਕਰਨ ਕਾਰਨ ਸਮਰੱਥ ਹੀ ਨਹੀਂ। ਐਸੇ ਸਰੂਪ ਨੂੰ ਜਾਣ ਕੇ ਉਹ ਮਸਤ ਹੋ ਰਹਿੰਦੇ ਹਨ।
ਆਖਣ ਤਾ ਕਉ ਜਾਈਐ,
ਹੇ ਭਾਈ, ਉਹ ਅਦਵੈਤ ਰੂਪ ਬ੍ਰਹਮ ਹੈ, ਆਖਣ ਤਾਂ ਉਸ ਨੂੰ ਜਾਈਏ।
ਜੇ ਭੂਲੜਾ ਹੋਈ।
ਜੇ ਉਹ ਭੁੱਲਿਆ ਹੋਇਆ ਹੋਵੇ, ਭੁੱਲ 'ਚ ਪਿਆ ਹੋਵੇ, ਉਹ ਤਾਂ ਅੰਤਰਜਾਮੀ ਹੈ। ਘਟ ਘਟ ਕੇ ਅੰਤਰ ਕੀ ਜਾਣਤ ਅਭੁੱਲੋ ਹੈ। ਉਹ ਤਾਂ ਭੁੱਲਣ ਵਿੱਚ ਕੀਆ ਸਭ ਕੋਈ ਕਰਤਾ ਆਪ ਨ ਭੁੱਲੈ।
ਜੇ ਹੋਏ ਭੂਲਾ ਜਾਏ ਕਹੀ, ਜੇ ਹੋਏ ਭੂਲਾ ਜਾਏ ਕਹੀਐ।
ਜੇ ਤਾਂ ਭਾਈ ਭੁੱਲ ਕਰਦਾ ਹੋਵੇ, ਭਾਈ ਭੁੱਲ ਕਰਦਾ ਹੋਵੇ, ਆਪਣੇ ਗਿਆਨ ਨੂੰ ਭੁੱਲਿਆ ਹੋਵੇ, ਤਾਂ ਤਾਂ ਜਾ ਕੇ ਉਸ ਨੂੰ ਰਾਏ ਦੇਈਏ, ਕਹੀਏ ਵੀ ਮਹਾਰਾਜ ਤੁਸੀਂ ਭੁੱਲ ਗਏ ਹੋ।
ਆਪ ਕਰਤਾ ਕਿਉ ਭੁੱਲੈ,
ਕਰਤਾ ਪੁਰਖ ਤਾਂ ਆਪ ਭਾਈ ਅੰਤਰਜਾਮੀ, ਉਹ ਕਿਵੇਂ ਭੁੱਲੇਗਾ? ਕਦੇ ਭੁੱਲਣ ਵਾਲਾ ਨਹੀਂ ਹੈ।
ਸੁਣੇ ਦੇਖੇ ਬਾਝ ਕਹਿਐ।
ਉਹ ਪਰਮੇਸ਼ਰ ਐਸਾ ਹੈ ਸਾਧ ਸੰਗਤ ਜੀ, ਸੁਣੇ ਦੇਖੇ, ਸੁਣਨ ਤੋਂ ਬਿਨਾਂ ਹੈ, ਦੇਖਣ ਤੋਂ ਬਿਨਾਂ ਹੈ, ਕਹਿਣ ਤੋਂ ਬਗੈਰ ਹੈ।
ਦਾਨ ਅਣ ਮੰਗਿਆ ਦਿਵੈ,
ਫੇਰ ਵੇਖੋ ਸਾਰਿਆਂ ਨੂੰ ਦਾਨ ਦੇਈ ਜਾਂਦਾ ਬਿਨਾਂ ਮੰਗੇ ਤੋਂ। ਮੰਗੇ ਧਾਮ ਬਾਮ ਸਰੂਪ ਆਦਿਕ ਜਿਹੜੀਆਂ ਚੀਜ਼ਾਂ ਦੁੱਖ ਆਦਿਕ ਮੰਗੇ ਨਹੀਂ ਮਿਲਦੇ, ਇਹ ਸਭ ਨੂੰ ਆਪੋਂ ਦੇਈ ਜਾਂਦਾ ਪ੍ਰਾਰਬਧ ਦੇ ਅਨੁਸਾਰ ਉਹ ਪਰਮੇਸ਼ਰ। ਇਸੇ ਪ੍ਰਕਾਰ
ਸੁਣੇ ਦੇਖੇ ਬਾਝ ਕਹਿਐ।
ਸੁਣੇ ਦੇਖੇ ਬਾਝ ਕਹੇ ਹੈ, ਇਹ ਗੱਲ ਸੁਣੀ ਦੀ ਹੈ ਕਿ ਦੇਖਿਆ ਨਹੀਂ ਜਾਂਦਾ, ਕਿਹਾ ਨਹੀਂ ਜਾਂਦਾ ਹੈ ਉਹ ਸਰੂਪ।
ਦਾਨ ਅਣ ਮੰਗਿਆ ਦਿਵੈ।
ਤੇ ਦਾਨ ਸਾਰਿਆਂ ਨੂੰ ਬਿਨਾਂ ਦੇ ਮੰਗੇ ਤੋਂ ਦੇਈ ਜਾਂਦਾ ਹੈ, ਅਣਮੰਗ ਕਰੀ ਜਾਂਦਾ ਦਾਨ ਦੇ ਕੇ। ਦਾਨ ਅਣਮੰਗਿਆ ਦੇਵੈ। ਜੋ ਸੰਤ ਮਹਾਤਮਾ ਅਣਮੰਗ ਅਚਾਹ ਹਨ, ਉਹਨਾਂ ਨੂੰ ਬ੍ਰਹਮ ਗਿਆਨ ਦਾ ਦਾਨ ਦੇਈ ਜਾਂਦਾ ਹੈ। ਆਪ ਪਰਮੇਸ਼ਰ ਅਣਮੰਗ ਹੈ, ਇਹ ਦਾਨ ਸਾਰਿਆਂ ਨੂੰ ਦੇਈ ਜਾਂਦਾ ਹੈ। ਸੁਣੈ ਦੇਖੈ ਬਾਝ ਕਹੈ, ਜਿਸ ਦੀ ਕਿਰਪਾ ਕਰਕੇ ਅਸੀਂ ਕੰਨਾਂ ਨਾਲ ਸੁਣਦੇ ਹਾਂ, ਅੱਖਾਂ ਨਾਲ ਵੇਖਦੇ ਹਾਂ ਤੇ ਕਹਿੰਦੇ ਹਾਂ, ਉਹ ਇਹਨਾਂ ਇੰਦਰੀਆਂ ਆਦਿਕਾਂ ਤੋਂ ਬਾਝ ਰਹਿਤ ਹੈ। ਇਹ ਇੰਦਰ ਰੂਪ ਬ੍ਰਹਮ ਹੈ।
ਦਾਨ ਅਣ ਮੰਗਿਆ ਦਿਵੈ।
ਦਾਨ ਦੇ ਕੇ ਅਣਮੰਗ ਕਰ ਦਿੰਦਾ ਉਹ ਪਰਮੇਸ਼ਰ, ਆਪ ਅਣਮੰਗ ਹੈ ਤੇ ਦਾਨ ਸਾਰਿਆਂ ਨੂੰ ਦੇਈ ਜਾਂਦਾ। ਐਸਾ ਉਹ ਪਰਮੇਸ਼ਰ ਹੈ, ਆਪ ਕੇ ਤੋਂ ਮੰਗਣ ਦੀ ਇੱਛਾ ਨਹੀਂ ਰੱਖਦਾ, ਸਦਾ ਅਚਾਹ ਹੈ। ਜਿਨ੍ਹਾਂ ਨੂੰ ਦਾਨ ਦਿੰਦਾ ਹੈ ਉਹਨੂੰ ਫਿਰ ਮੰਗਣ ਨਹੀਂ ਜੋਗਾ ਨਹੀਂ ਰਹਿਣ ਦਿੰਦਾ, ਐਸੀ ਬਖਸ਼ਿਸ਼ ਬ੍ਰਹਮ ਗਿਆਨ ਦੀ ਕਰ ਦਿੰਦਾ ਹੈ।
ਦਾਨ ਦੇ ਦਾਤਾ ਜਗ ਵਿਧਾਤਾ।
ਹੇ ਭਾਈ, ਉਹ ਦਾਨ ਸਾਰਿਆਂ ਨੂੰ ਦੇਣ ਵਾਲਾ ਹੈ, ਉਹ ਦਾਤਾ ਹੈ ਅਤੇ ਜਗਤ ਦਾ ਕਰਮ ਫਲ ਪ੍ਰਦਾਤਾ ਵੀ, ਜਿਹੇ ਜਿਹੇ ਕਰਮ ਕਰਦੇ ਜੀਵ ਉਹਨਾਂ ਦੇ ਕਰਮਾਂ ਅਨੁਸਾਰ ਫਲ ਵੀ ਦਿੰਦਾ ਹੈ।
ਨਾਨਕਾ ਸੱਚ ਸੋਈ।
ਸਤਿਗੁਰੂ ਜੀ ਕਹਿੰਦੇ ਉਹ ਸੱਚਾ ਹੈ, ਸੋਈ ਉਹ ਸਰੂਪ ਆਪਣਾ ਆਪ ਹੈ।
ਆਪ ਕਰੇ ਕਿਸ ਆਖੀਐ,
ਆਪ ਹੀ ਜਗਤ ਨੂੰ ਪੈਦਾ ਕਰਦਾ, ਕਿਹਨੂੰ ਜਾ ਕੇ ਰਾਇ ਦਈਏ ਉਸ ਤੋਂ ਬਿਨਾਂ?
ਹੋਰ ਕਰੇ ਨਾ ਕੋਈ।
ਹੋਰ ਉਸ ਤੋਂ ਬਗੈਰ ਕਰਨ ਵਾਲਾ ਕੋਈ ਨਹੀਂ ਹੈ।